ਮਕਸਦ ਇਹ ਹੈ ਜੀ ਵੀ ਜੋ ਸਾਡੀ ਆਰਤੀ ਐਸੋਸੀਏਸ਼ਨ ਪੰਜਾਬ ਦੀ ਹੰਗਾਮੀ ਮੀਟਿੰਗ ਹੋਈ ਸੀ ਪਰਸੋਂ ਵੀ ਹੋਈ ਆ ਉਹਦੇ ਵਿੱਚ ਫੈਸਲਾ ਲਿਆ ਗਿਆ ਕਿ ਜਿੰਨਾ ਚਿਰ ਸਰਕਾਰ ਚਾਹੇ ਸੈਂਟਰ ਆ ਚਾਹੇ ਪੰਜਾਬ ਆ ਜਿੰਨਾ ਚਿਰ ਆਰਤੀਆਂ ਦੀਆਂ ਮੰਗਾਂ ਨਹੀਂ ਮੰਨਦੀ ਉਹਨਾਂ ਚਿਰ ਮੰਡੀ ਬੰਦ ਰਹੂਗੀ ਕੀ ਕੀ ਮੰਗਾਂ ਜੀ ਦੱਸਦੇ ਮੰਗਾਂ ਸਭ ਤੋਂ ਵੱਡੀ ਮੰਗ ਤਾਂ ਇਹ ਹੈ ਜੀ ਜੋ ਸਾਡਾ ਕਮਿਸ਼ਨ ਆ ਜੋ ਆਰਤੀਆਂ ਇੱਕ ਆਰਤੀਆ ਆਪਣਾ ਪਰਿਵਾਰ ਚਲਾਉਂਦਾ ਜੋ ਸਾਡਾ ਕਮਿਸ਼ਨ ਸੀ ਉਹ 2.5% ਤੋਂ ਘਟਾ ਕੇ 47-46 ਰੁਪਏ ਕਵਾਂਟਲ ਕਰ ਦਿੱਤਾ ਸਾਡੀ ਮੇਨ ਮੰਗ ਹੈ ਕਿ ਜੋ ਸਾਡਾ ਕਮਿਸ਼ਨ ਸਾਨੂੰ 2.5% ਤੁਸੀਂ ਦਿਨੇ ਹੋ ਜਰੂਰ ਦਿਓ 50 ਕਰੋੜ ਰੁਪਏ ਆਰਟੀਆਂ ਦਾ ਈਬੀਐਫ ਤੇ ਐਸਐਫਸੀਆਈ ਨੇ ਰੋਕਿਆ ਜੋ ਰਿਲੀਜ਼ ਕੀਤਾ ਜਾਵੇ ਹੋਰ ਬਾਕੀ ਲੇਬਰ ਦੀਆਂ ਕੁਝ ਮੰਗਾਂ ਨੇ ਕਿ ਲੇਬਰ ਯੂਨੀਅਨ ਵੀ ਸਟ੍ਰਾਈਕ ਤੇ ਗਈ ਹੋਈ ਆ ਸਾਡੇ ਦੇ ਨਾਲ ਸੋ ਸਾਡੀ ਪੰਜਾਬ ਸਰਕਾਰ ਨੂੰ ਮੰਗਾ ਕਿ ਸਾਡੀ ਜੋ ਕਮਿਸ਼ਨ ਦੀ 2.5% ਵਾਲੀ ਮੰਗਾਂ ਨੂੰ ਜਲਦੀ ਤੋਂ ਜਲਦੀ ਪੂਰਾ ਕਰਤਾ ਸਾਡੀ ਜੀ ਪਰਸੋ ਮਾਨਯੋਗ ਚੀਖ ਸ਼ਕਤੀ ਸਾਹਿਬ ਨਾਲ ਵੀ ਮੀਟਿੰਗ ਹੋਈ ਆ ਇਤੀ ਵਾਰੀ ਮੰਤਰੀ ਨਾਲ ਮੀਟਿੰਗ ਹੋਈ ਆ ਕੱਲ ਮਾਨਜੋਗ ਡੀਸੀ ਸਾਹਿਬ ਨਾਲ ਮੀਟਿੰਗ ਗਈ ਆ ਤਾਂ ਸਾਨੂੰ ਤਾਂ ਉਹਨਾਂ ਨੇ ਪੂਰਾ ਆਸ਼ਵਾਸਨ ਦਿੱਤਾ ਕਿ ਤੁਹਾਡੀਆਂ ਅਸੀਂ ਜਲਦੀ ਤੋਂ ਜਲਦੀ ਮੰਗਾਂ ਪੂਰੀਆਂ ਕਰਕੇ ਅਸੀਂ ਸਟ੍ਰਾਈਕ ਤੇੜਵਾਵਾਂਗੇ ਸੋ ਸਾਡੀ ਬੇਨਤੀ ਦੁਆਰਾ ਤੁਹਾਡੇ ਚੈਨਲ ਨਾਲ ਆ ਕਿ ਸਰਕਾਰ ਜਲਦੀ ਤੋਂ ਜਲਦੀ ਸਾਡੀਆਂ ਮੰਗਾਂ ਪੂਰੀਆਂ ਕਰੀਏ ਤਾਂ ਕਿ ਕਿਸਾਨ ਅਸੀਂ ਲੇਬਰ ਸਾਰੇ ਕੰਮਾਂ ਤੇ ਲੱਗੇ ਤਾਂ ਦਾ ਆ ਰਿਹਾ ਜੀ ਬਹੁਤ ਜ਼ਿਆਦਾ ਜਿਹੜੇ ਇਸ ਨਾਲ ਕਿਸਾਨਾਂ ਨੂੰ ਵੀ ਮੁਸ਼ਕਲ ਹੋ ਮੁਸ਼ਕਲ ਕਿਸਾਨਾਂ ਦੇ ਨਾਲ ਸਭ ਤੋਂ ਵੱਡੀ ਮੁਸ਼ਕਲ ਸਾਨੂੰ ਆੜਤੀਆਂ ਨੂੰ ਵੀ ਹੈ ਜੀ ਸਾਡੇ ਜਿਹੜੇ ਸਾਡਾ ਜੋ ਕੀਤਾ ਵਾ ਅਸੀਂ ساری ਜ਼ਿੰਦਗੀ ਅਸੀਂ ਇਸ ਸਿਰਫ ਇਹੀ ਦਿਨਾਂ ਵਿੱਚ ਢੀਕਦੇ ਆ ਕਿ ਜਦੋਂ ਕੰਮ ਚੱਲੂਗਾ ਅਸੀਂ ਵੀ ਆਪਣੇ ਦੁੱਖ ਸੁੱਖ ਸਾਰੇ ਇਹਨਾਂ ਦਿਨਾਂ 'ਚ ਸ਼ੁਰੂ ਕਰਨੇ ਆ ਜੀ ਤੋਂ ਸਭ ਤੋਂ ਵੱਡੀ ਦਿੱਕਤ ਆ ਕਿਸਾਨ ਭਾਈਚਾਰੇ ਨੂੰ ਆ ਰਹੀ ਆ ਸਾਨੂੰ ਆ ਰਹੀ ਆ ਸਾਰੇ ਪੰਜਾਬ ਨੂੰ ਆ ਰਹੀ ਆ ਅੱਜ ਤੋਂ ਤਰੀਕ ਸ਼ੁਰੂ ਸੀ ਜੀ ਹਲਾ ਜੀ ਅੱਜ ਤੋਂ ਖਰੀਦ ਸ਼ੁਰੂ ਸੀ ਜੀ ਇੱਕ ਤਰੀਕ ਤੋਂ ਤੇ ਅਸੀਂ ਤਾਂ ਇਹ ਜਾਣਦੇ ਆ ਪੰਜਾਬ ਸਰਕਾਰ ਨੂੰ ਵੀ ਜੇ ਸ਼ੈਲਰ ਵਾਲੇ ਨਹੀਂ ਮਾਲ ਭਰਦੇ ਤਾਂ ਪੰਜਾਬ ਸਰਕਾਰ ਆਪਣੇ ਲੈਵਲ ਤੇ ਆਪਣੀ ਇੰਸਪੈਕਟਰਾਂ ਥਰੂ ਮਾਲ ਭਰਾਵੇ ਔਰ ਆਪਣੀ ਕਸਟਡੀ 'ਚ ਲਵਾ ਲਵੇ ਸਾਨੂੰ ਸ਼ੈਲਰ ਵਾਲਾਂ ਦੀ ਸਟ੍ਰਾਈਕ ਨਾਲ ਕੋਈ ਦਿੱਕਤ ਲੈਣ ਦੇ ਨਹੀਂ ਜੀ ਸਾਨੂੰ ਪੰਜਾਬ ਸਰਕਾਰ ਬਾਰਦਾਨਾ ਦੇਵੇ ਉਹਨਾਂ ਦੇ ਖਰੀਦ ਅਧਿਕਾਰੀ ਆ ਕੇ ਖਰੀਦ ਕਰਨ ਅਸੀਂ ਉਹ ਮਾਲ ਭਰ ਕੇ ਪੰਜਾਬ ਸਰਕਾਰ ਆਪਣੀ ਕਸਟਡੀ ਵਿੱਚ ਲਾਲਵੇ ਸਾਨੂੰ ਕੋਈ ਇਸ਼ੂ ਨਹੀਂ ਸਾਡੀ ਸਟ੍ਰਾਈਕ ਦਾ ਕੋਈ ਇਸ਼ੂ ਨਹੀਂ ਕਿੰਨੇ ਸਮੇਂ ਲੱਗਿਆ ਸਟ੍ਰਾਈਕ ਕਾਂ ਮਿੱਥੇ ਸਮੇਂ ਲੱਗੀ ਹੈ ਜੀ ਬਾਕੀ ਅੱਜ ਸਾਡੇ ਮਾਨਯੋਗ ਪੰਜਾਬ ਦੇ ਪ੍ਰਧਾਨ ਵਿਜੇ ਕਾਲੜਾ ਜੀ ਦੀ ਮੀਟਿੰਗ ਚੱਲ ਰਹੀ ਹੈ ਪੰਜਾਬ ਸਰਕਾਰ ਨਾਲ ਜੇ ਕੋਈ ਨਤੀਜੇ ਆਏਗੇ ਤਾਂ ਰਿਹਾਣ ਤੋਂ ਜੋਰ ਦੱਸਾਂਗੇ ਕਿਸਾਨਾਂ ਨੂੰ 20 ਵੀਕਾਂ ਕਿਸਾਨਾਂ ਨੂੰ ਇਹ ਅਪੀਲ ਹੈ ਕਿ ਇਹ ਜੋ ਲੜਾਈ ਆ ਇਹ ਸਾਡੀ ਥੋੜੀ ਕਿਸੇ ਦੀ ਲੜਾਈ ਨਹੀਂ ਇਹ ਸਾਰੇ ਪੰਜਾਬ ਦੀ ਲੜਾਈ ਆ ਸੋ ਜੇ ਆਪਾਂ ਇਕਜੁੱਟ ਰਹਾਂਗੇ ਤਾਂ ਅਸੀਂ ਇਹ ਲੜਾਈ ਨੂੰ ਲੜ ਸਕਦੇ ਹਾਂ ਧੰਨਵਾਦ ਜੀ ਅੱਜ ਦੀ ਜਿਹੜੀ ਸਾਡੀ ਮੀਟਿੰਗ ਸੀ ਹੋ ਸੀਗੀ ਕਿਉਂਕਿ ਅੱਜ ਤੋਂ ਜਿਹੜੀ ਹੈਗੀ ਸਾਨੂੰ ਪੰਜਾਬ ਦੇ ਫੈਡਰੇਸ਼ਨ ਆਫ ਪਾਰਟੀਆਂ ਦੇ ਪੰਜਾਬ ਦੇ ਪ੍ਰਧਾਨ ਵਿਜੇ ਕਲਰਾਜੀ ਵੱਲੋਂ ਸਟ੍ਰਾਈਕ ਦੀ ਕਾਲ ਕੀਤੀ ਗਈ ਸੀ ਉਸ ਸਬੰਧ ਵਿੱਚ ਅਸੀਂ ਮੀਟਿੰਗ ਕੀਤੀ ਸੀ ਔਰ ਉਸ ਸਬੰਧ ਦੇ ਸਾਰੇ ਆਰਟੀਕਲ ਨੇ ਕਨਵੇ ਕੀਤਾ ਸੀ ਕਿ ਅੱਜ ਤੋਂ ਜਿਹੜੇ ਮੰਡੀਆਂ ਦੇ ਵਿੱਚ ਪੂਰਨ ਰੂਪ ਦੇ ਵਿੱਚ ਹੜਤਾਲ ਰੱਖੀ ਜਾਊਗੀ ਕੋਈ ਮਾਲ ਨਾ ਤੋਲਿਆ ਜਾਊਗਾ ਨਾ ਲਾਇਆ ਜਾਊਗਾ ਕਿਉਂਕਿ ਨਾਲ ਲੇਬਰ ਦੀ ਵੀ ਸਟ੍ਰਾਈਕ ਜਿਹੜੀ ਨਾਲ ਚੱਲ ਰਹੀ ਹੈ ਇਹਦਾ ਨੁਕਸਾਨ ਤਾਂ ਬਹੁਤ ਹੋਊਗਾ ਜੀ ਕਿਸਾਨਾਂ ਨੂੰ ਦੇਖੋ ਨੁਕਸਾਨ ਤਾਂ ਹੈਗਾ ਪਰ ਅਸੀਂ ਤਾਂ ਪਿਛਲੇ ਦਿਨਾਂ ਦੇ ਵਿੱਚ ਮੀਟਿੰਗਾਂ ਵੀ ਕਰਕੇ ਆਏ ਆਂ ਸਰਕਾਰ ਨਾਲ ਵੀ ਕਰਕੇ ਆਏ ਆਂ ਅਧਿਕਾਰੀਆਂ ਨਾਲ ਵੀ ਰੋਜ਼ ਮੀਟਿੰਗ ਹੁੰਦੀ ਹੈ ਪਰ ਸਰਕਾਰ ਸਿਰਫ ਪ੍ਰੋਸੇ ਤੋਂ ਇਲਾਵਾ ਕੋਈ ਐਸੀ ਲਿਖਤੀ ਸ਼ਵਾਸ਼ਨ ਜੜਾ ਮੰਗਦੇ ਆ ਉਹ ਨਹੀਂ ਦਿੱਤਾ ਜਾ ਰਿਹਾ ਇਸ ਸਮੇਂ ਵੀ ਚੰਡੀਗੜ੍ਹ ਦੇ ਵਿੱਚ ਸਾਡੇ ਪੰਜਾਬ ਪ੍ਰਧਾਨ ਵਿਜੇ ਕਾਲੜੀ ਜੀ ਦੀ ਜਿਹੜੀ ਮੀਟਿੰਗ ਹੈ ਪ੍ਰਕਿਊਰਮੈਂਟ ਏਜੰਸੀ ਨਾਲ ਚੱਲ ਰਹੀ ਹੈ ਉਮੀਦ ਕਰਦੇ ਆਂ ਸ਼ਾਇਦ ਸ਼ਾਮ ਤੱਕ ਕੋਈ ਫਲ ਨਿਕਲੇ ਆਈ ਸਾਹਿਬ ਮੁੱਖ ਮੰਤਰੀ ਸਾਹਿਬ ਨੂੰ ਵੀ ਬੇਨਤੀ ਕਰਦੇ ਆਂ ਕਿ ਆਪ ਇਸ ਮਸਲੇ ਦੇ ਵਿੱਚ ਪੈ ਕੇ ਇਸ ਮਸਲੇ ਨੂੰ ਜਿਹੜਾ ਹੈਗਾ ਕਿ ਕਿਸਾਨ ਔਰ ਆੜਤੀਆ ਮਜ਼ਦੂਰ ਔਰ ਛੇਲਰ ਵਾਲਾ ਦਾ ਬਹੁਤ ਵੱਡਾ ਜਿਹੜਾ ਨੁਕਸਾਨ ਇਸ ਸਮੇਂ ਹੋ ਰਿਹਾ ਹੈ ਕਿਉਂਕਿ ਅਗਰ ਸਰਕਾਰ ਭਾਅ ਵੀ ਲਾ ਦਿੰਦੀ ਹੈ ਮਾਲ ਭਰਿਆ ਵੀ ਜਾਂਦਾ ਪਰ ਉਹ ਚੁਕਾ ਕੇ ਲਾਉਣਾ ਕਿੱਥੇ ਹੈ ਇਹ ਸਭ ਤੋਂ ਵੱਡੀ ਸਮੱਸਿਆ ਕਿਉਂਕਿ ਸਪੇਸ ਅੱਗੇ ਹੈ ਨਹੀਂ ਜ਼ਰੂਰ ਤਾਂ ਵੀ ਸਪੇਸ ਦਾ ਇਜਤਿਹਾਮ ਸਰਕਾਰ ਜਿਹੜਾ ਉਹ ਕਰੇ ਅੱਜ ਇੱਕ ਤਰੀਕਾ ਜੀ ਅੱਜ ਤੋਂ ਸ਼ੁਰੂਆਤ ਹੋਣੀ ਸੀਗੀ ਪਰ ਸਟ੍ਰਾਈਕ ਤੇ ਕਿੰਨੇ ਸਮੇਂ ਲਈ ਸਟ੍ਰਾਈਕ ਚੱਲੇਗੀ ਜਿਹੜੀ ਸਟ੍ਰਾਈਕ ਹੈ ਅਣਮਿੱਥੇ ਸਮੇਂ ਦੀ ਹੈ ਮਜ਼ਦੂਰ ਵੀ ਨੇ ਕਿੰਨਾ ਕਿੰਨਾ ਬਹੁਤ ਨੁਕਸਾਨ ਹੋ ਰਿਹਾ ਹੈ ਕਿਸਾਨਾਂ ਨੂੰ ਮਜ਼ਦੂਰਾਂ ਨੂੰ ਵੱਡਾ ਨੁਕਸਾਨ ਸ ਸ਼ੈਲਰ ਵਾਲਿਆਂ ਦਾ ਵੀ ਹੈ ਔਰ ਮਜ਼ਦੂਰਾਂ ਦਾ ਵੀ ਜਿਹੜੇ ਪ੍ਰਵਾਸੀ ਮਜ਼ਦੂਰੇ ਵਿਚਾਰੇ ਬਿਹਾਰ ਤੋਂ ਕੋਜੂਪੀ ਤੋਂ ਕਿਤੋਂ ਆ ਕੇ ਇੱਥੇ ਬੈਠਾ ਹੈ ਔਰ ਹੜਤਾਲ ਤੇ ਹੋਣ ਕਾਰਨ ਉਹ ਵੀ ਵਿਚਾਰੇ ਕੰਮ ਨਹੀਂ ਕਰ ਰਹੇ ਕੀ ਲੱਗਦਾ ਵੀ ਤੁਹਾਨੂੰ ਕੀ ਕੋਈ ਕੋਈ ਕੁਝ ਫੈਸਲੇ ਦੀ ਉਮੀਦ ਹੈ ਕੀ ਲੱਗਦਾ ਕੀ ਆਏਗਾ ਐਸਐਮ ਵੀ ਦੇਖੋ ਆਪਾਂ ਹਮੇਸ਼ਾ ਦੇਖੋ ਭਰੋਸਾ ਦਾ ਭਰੋਸਾ ਦਾ ਰੱਖਣਾ ਹੀ ਪੈਂਦਾ ਔਰ ਜਿਹੜਾ ਹੈਗਾ ਇਹ ਤਾਂ ਜ਼ਰੂਰੀ ਆ ਇਸੇ ਹੀ ਆਪਣਾ ਅਗਾਹ ਕੋਈ ਮੀਟਿੰਗ ਵੀ ਚੱਲ ਰਹੀ ਹੈ ਜਿਹੜੀ ਐਸਐਮ ਵੀ ਚੰਡੀਗੜ੍ਹ ਦੇ ਵਿੱਚ ਪੰਜਾਬ ਪ੍ਰਧਾਨ ਵਿਜੇ ਕਾਲੜਾ ਜੀ ਉਹਨਾਂ ਦੀ ਮੀਟਿੰਗ ਜਿਹੜੀ ਐਸੇ ਵੀ ਚੱਲ ਰਹੀ ਹੈ ਔਰ ਦੇਖਦੇ ਆ ਸ਼ਾਮ ਤੱਕ ਸ਼ਾਇਦ ਗੁਰੂ ਮਹਾਰਾਜ ਦੀ ਕਿਰਪਾ ਹੋ ਜਵੇ ਕੋਈ ਹੱਲ ਨਿਕਲ ਆਵੇ ਕਿਉਂਕਿ 1 ਵਜੇ ਜਿਹੜੀ ਐਸ ਸਮੇਂ ਖਬਰ ਆਈਏ ਕਿ ਕੋਈ ਸੀਐਮ ਸਾਹਿਬ ਨੇ ਮੀਟਿੰਗ ਜਿਹੜੀ ਸਾਡੇ ਸੱਦੀ ਹੈ ਤੁਹਾਡਾ ਨਾਂ ਕੀ ਹੈ ਜੀ ਮੇਰਾ ਨਾਮ ਸਾਧੂ ਸਿੰਘ ਹੈ ਕਿਹੜੇ ਪਿੰਡ ਤੋਂ ਆਏ ਜੀ ਵੇਟਹੇਡੋਂ ਤੋਂ ਆਇਆ ਜੀ ਵੇਟਹੇਡੋਂ ਤੋਂ ਜੀ ਹਾਂਜੀ ਇਹ ਕਦੋਂ ਦੇ ਆਏ ਤੁਸੀਂ ਪਰਸੋ ਦੇ ਆਏ ਆ ਜੀ ਅੱਛਾ ਜੀ ਕੀ ਲੱਗ ਰਿਹਾ ਤੁਹਾਨੂੰ ਤੁਹਾਡਾ ਚੱਕ ਨਹੀਂ ਹੋਇਆ ਜੀ ਕੱਕ ਨਹੀਂ ਜੀ ਹੋਇਆ ਕੀ ਕਾਰਨ ਹੈ ਕੋਈ ਹੜ੍ਹ ਸਾਲ ਚੱਲ ਰਹੀ ਹੈ ਠੀ ਅਰਦਾਰਕਾਰ ਕਾਹੀ ਦਾ ਪਰੋਸਣ ਬਹੁਤ ਹੁੰਨੇ ਆ ਜੀ ਅੱਛਾ ਜੀ ਬੜੀ ਈ ਉਮਰ ਆ ਸਾਡੇ 87 ਸਾਲ ਦੀ ਉਮਰ ਆ ਤੇ ਹੁਣ ਇਸੇ ਨਹੀਂ ਬੈਠੇ ਤਾਂ ਵੀ ਓਕਾ ਰਾਖੀ ਵੀ ਬੈਠਣਾ ਪੈਂਦਾ ਜੀ ਕਿੰਨਾ ਕਾ ਜੀ ਤੁਹਾਡਾ ਇਹ ਖੇਤਾਂ ਦੀ ਫਸਲ ਲੈ ਕੇ ਆਏ ਹੋ ਇਹ ਜੀ ਮੇਰੀ ਤਾਂ ਇੱਕ ਟਰੈਲੀ ਆ ਬਾਕੀ ਇਹ ਹੋਰਾਂ ਦੀਆਂ ਨੇ ਅੱਛਾ ਜੀ ਹਾਂ ਜੀ ਬਹੁਤ ਪ੍ਰਚਾਨ ਹੋ ਰਹੇ ਹੋਰੇ ਬੈਠੇ ਅਜੇ ਸਾਰਿਆਂ ਦੇ ਓਕਣੇ ਪਈ ਆ ਜੀ ਕੁਝ ਨਹੀਂ ਬਿਕਰੇ ਸੀ ਬਾਸਪਤੀ ਦੇ ਵੇਚੀ ਸੀ ਥੋੜੀ ਜੀ ਉਹ ਚੱਕੀ ਗਈ ਸੀ ਏ ਸਰਕਾਰ ਨੂੰ ਕੀ ਅਪੀਲ ਕਰੋਗੇ ਸਰਕਾਰ ਨੂੰ ਹੀ ਬੇਨਤੀ ਆ ਵੀ ਸਾਡਾ ਧੋਨਾ ਚੱਕਿਆ ਜਾ ਬੇਨਤੀ ਹੈ ਪੂਜੀ ਨਾ ਕੀਆ ਤੁਹਾਡਾ ਚਿੰਦਰ ਸਿੰਘ ਜੀ ਕਿਹੜੇ ਪਿੰਡ ਦੇ ਹੋ ਛੇਰੀਆਂ ਇਹ ਫਸਲ ਲੈ ਗਏ ਸੀ ਫਸਲ ਲੈ ਕੇ ਆਏ ਟੀਵੀ ਤੇ ਹੈ ਫਸਲ ਨਾ ਜੀ ਪੌਵੇਂ ਖੜੀਆਂ ਟਰਾਲੀਆਂ ਭਰੀਆਂ ਪਰ ਅੱਜ ਤਾਂ ਇੱਕ ਤਰੀਕ ਤੋਂ ਟੱਕਣ ਦਾ ਸੀਗਾ 38 48 ਤੇ ਚੱਲ ਰਹੇ ਨੇ ਕੀ ਕਹੋਗੇ ਟਰਾਲੀਆਂ ਭਰੀਆਂ ਖੜੀਆਂ ਨੇ ਕਾਰਨ ਕੀ ਹੋਇਆ ਵੀ ਨਹੀਂ ਚੱਲ ਰਿਹਾ ਇਹਨਾਂ ਨੇ ਹੜਤਾਲ ਕਰਿਆ ਹੜਤਾਲ ਕੀ ਮੰਗ ਕਰਦੇ ਤੁਸੀਂ ਹੁਣ ਹਾਂਜੀ ਕੀ ਮੰਗਾ ਇਧਰ ਕਹਿੰਦੇ ਸਾਡਾ ਮਾਲ ਵਾਹਦਾ ਕਹਿੰਦੇ ਲਿਆਓ ਮਾਲ ਆਉਂਦਾ ਪਰਦਾਗੇ ਅੱਛਾ ਹੈ ਇੱਥੇ ਹੜਤਾਲ ਕਰੀ ਬੈਠਿਆ ਕਿੰਨੇ ਦਿਨ ਤੋਂ ਇਹ ਤੁਸੀਂ ਆਏ ਹੋ ਆਇਤਾ ਜੀ ਅੱਜ ਆਇਆ ਹੈ ਕੀ ਕਹੋਗੇ ਜੀ ਸਰਕਾਰ ਨੂੰ ਬਈ ਉਹ ਕਹਿੰਦੇ ਮਾਲ ਜਾਂਦਾ ਦੇਖੂਗਾ ਤੇ ਇੱਥੇ ਹੜਤਾਲ ਕਰੀ ਬੈਠਿਆ